ਝੋਨਾ ਬਿਲਕੁਲ ਖਤਮ ਹੋ ਚੁੱਕਿਆ ਏਰੀਆ, ਘੱਟੋ ਘੱਟ ਬਹੁਤ ਵੱਡਾ ਏਰੀਆ ਹੈ ਇਸ ਤੇ ਨੁਕਸਾਨ ਕਿਸਾਨਾਂ ਦਾ ਬਹੁਤ ਜ਼ਿਆਦਾ ਹੋ ਗਿਆ। ਤਾਂ ਜੋ ਕਿ ਉਹ ਪਹਿਲਾਂ ਹੀ ਕਿਸਾਨ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਲਾ ਕੇ ਕਰਜ਼ੇ ਥੱਲੇ ਆਇਆ ਬੈਠਾ ਆ ਤੇ ਉੱਤੋਂ ਕੁਦਰਤੀ ਕਰੋਪੀ, ਇਹ ਤੋਂ ਵੇਖ ਲਓ ਤੁਸੀਂ ਹਾਲਾਤ ਦੇਖ ਲਓ। ਛੋਟੇ ਜ਼ਿਮੀਂਦਾਰ ਹੈ ਸਾਰੇ, ਕੋਈ ਵੱਡੇ ਕੋਈ ਲੈਂਡ ਲਾ ਦੇ, ਕਿਸੇ ਕੋਲ ਠੇਕੇ ਤੇ ਲੈ ਕੇ ਵਾਹਣ ਅ, ਝੋਨਾ ਲਾਇਆ ਸੀਗਾ, ਜੋ ਆਪਾਂ ਵੀਹ ਹਜ਼ਾਰ ਰੁਪਏ ਪਹਿਲਾਂ ਖਰਚਾ ਕਰੀ ਬੈਠਾ। ਕਿਸਾਨ ਅਖੀਰ ਤੇ ਆ ਕੇ ਖੁਦਕੁਸ਼ੀਆਂ ਕਰਦੇ ਆ। ਉਸ ਤੋਂ ਪਹਿਲਾਂ ਹੀ ਬੇਨਤੀ ਕਰਦੇ ਆ ਅਸੀਂ ਸਰਕਾਰ ਨੂੰ ਵੀ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਗਾਂਹ ਵਾਸਤੇ ਕੁਦਰਤੀ ਆਫਤਾਂ ਨਾਲ ਲੜਨ ਲਈ ਪਹਿਲਾਂ ਹੀ ਪ- ਪੁਖਤੇ ਪ੍ਰਬੰਧ ਕੀਤੇ ਜਾਣ, ਜੋ ਕਿ ਇਹ ਕਿਸਾਨ ਖੁਦਕੁਸ਼ੀਆਂ ਤੋਂ ਬਚ ਸਕੇ।